ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ?
ਕਰੋ, ਦਫਾ ਕਰੋ।
ਲਾਰੇ ਲਾਉਣ ਵਾਲੀ ਸਰਕਾਰ ਨੂੰ ਦਫਾ ਕਰੋ। ਸਿੱਖਿਆ ਮੰਤਰੀ ਦਫਾ ਕਰੋ।
ਦਫਾ ਕਰੋ, ਦਫਾ ਕਰੋ। ਕਰੋ, ਦਫਾ ਕਰੋ।
ਲਾਰੇ ਲਾਉਣ ਵਾਲੀ ਸਰਕਾਰ ਨੂੰ ਦਫਾ ਕਰੋ। ਸਿੱਖਿਆ ਮੰਤਰੀ ਦਫਾ ਕਰੋ।
ਦਫਾ ਕਰੋ, ਦਫਾ ਕਰੋ।
ਪੂਰੀ ਕਰੋ, ਪੂਰੀ ਕਰੋ।
ਸਾਡੀ ਭਰਤੀ ਪੂਰੀ ਕਰੋ।
ਪੂਰੀ ਕਰੋ, ਪੂਰੀ। ਅਸੀਂ ਅੱਜ ਈਟੀਟੀ 5994 ਜਥੇਬੰਦੀ ਵੱਲੋਂ ਜਿਹੜੀ ਆਪਣੀ ਇੱਕ ਮੰਗ ਲੈ ਕੇ ਵੀ ਸਾਨੂੰ ਜੁਆਇਨਿੰਗਾਂ ਅਤੇ ਸਟੇਸ਼ਨ ਚੁਆਇਸ ਸੰਬੰਧੀ ਆਪਣੀਆਂ ਮੰਗਾਂ ਲੈ ਕੇ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਪਹੁੰਚੇ ਹਾਂ। ਸੋ ਸਾਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਸਾਡੀ ਜਿਹੜੀ ਹੈ ਸਿਲੈਕਸ਼ਨ ਲਿਸਟ 1 ਸਤੰਬਰ 2024 ਨੂੰ ਜਾਰੀ ਕਰ ਦਿੱਤੀ ਗਈ ਸੀ, ਜਿਸ ਦੇ ਬਾਬਤ ਲਗਾਤਾਰ ਉਸ ਤੋਂ ਬਾਅਦ ਸਰਕਾਰ ਨਾਲ ਰਾਬਤਾ ਕੀਤਾ ਗਿਆ, ਜਿਸ ਦੇ ਵਿੱਚ ਸਟੇਸ਼ਨ ਚੁਆਇਸ ਸੰਬੰਧੀ ਗੱਲਾਂ ਬਾਤਾਂ ਕੀਤੀਆਂ ਗਈਆਂ, ਪਰ ਕਿਤੇ ਨਾ ਕਿਤੇ ਸਰਕਾਰ ਉਸ ਤੋਂ ਵੀ ਭੱਜਦੀ ਨਜ਼ਰ ਆਈ। ਉਸ ਤੋਂ ਬਾਅਦ ਸਰਕਾਰ ਨੇ 24 ਸਤੰਬਰ 2024 ਨੂੰ ਇੱਕ ਪਬਲਿਕ ਨੋਟਿਸ ਜਾਰੀ ਕਰਦੀ ਹੈ, ਜਿਸ ਦੇ ਵਿੱਚ ਉਹ 27 ਤੋਂ 29 ਤਰੀਕ ਸਟੇਸ਼ਨ ਚੁਆਇਸ ਬਾਰੇ ਗੱਲਬਾਤ ਕਰਦੀ ਹੈ। ਪਰ 27 ਤਰੀਕ ਆਉਣ ਦੇ ਬਾਵਜੂਦ ਵੀ ਸਰਕਾਰ ਉਹ ਸਟੇਸ਼ਨ ਚੁਆਇਸ ਦੇ ਪਬਲਿਕ ਨੋਟਿਸ ਤੋਂ ਵੀ ਕਿਤੇ ਨਾ ਕਿਤੇ ਭੱਜਦੀ ਨਜ਼ਰ ਆਈ ਹੈ। ਅਸੀਂ ਉਸ ਤੋਂ ਬਾਅਦ ਰਾਬਤਾ ਕੀਤਾ, ਪਰ ਉਸ ਤੋਂ ਬਾਅਦ ਸਰਕਾਰ ਨੇ ਇੱਕ ਇਲੈਕਸ਼ਨ ਕਮਿਸ਼ਨ ਦਾ ਇੱਕ ਝੂਠਾ ਬਹਾਨਾ ਲਾ ਕੇ ਸਾਨੂੰ ਲਾਰਾ ਲਾਇਆ ਗਿਆ। ਮੰਤਰੀ ਸਾਹਿਬ ਨਾਲ ਵੀ ਬਹੁਤ ਗੱਲਾਂ ਬਾਤਾਂ ਕੀਤੀਆਂ ਗਈਆਂ, ਇਸ ਸੰਬੰਧੀ ਵਿਚਾਰ ਚਰਚਾ ਕੀਤੀ ਗਈ, ਪਰ ਉਸ ਦੇ ਵਿੱਚ ਵੀ ਸਾਨੂੰ ਬੇਸਿੱਟਾ ਕੋਈ ਹੱਲ ਨਹੀਂ ਮਿਲਿਆ। ਸੋ ਇਸ ਦੇ ਸਾਥੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਰੋਸ ਪ੍ਰਦਰਸ਼ਨ ਵਜੋਂ ਇੱਥੇ ਧਰਨਾ ਲਾਇਆ ਗਿਆ ਹੈ। ਸਾਡੀ ਇੱਕ ਮੰਗ ਹੈ ਵੀ ਸਾਡੀਆਂ ਜਿਹੜੀ 68 ਦੀ ਇੱਕ ਲਿਸਟ ਪਾਈ ਗਈ ਹੈ ਸਰਕਾਰ ਵੱਲੋਂ, ਉਸ ਦੀ ਸਟੇਸ਼ਨ ਚੁਆਇਸ ਕਰਵਾ ਕੇ ਅਤੇ ਇਹ ਜਲਦੀ ਸਾਨੂੰ ਸਕੂਲਾਂ ਦੇ ਵਿੱਚ ਭੇਜਿਆ ਜਾਵੇ। ਅਸੀਂ ਸਰਕਾਰ ਅੱਗੇ ਅਪੀਲ ਕਰਨੇ ਆ ਵੀ ਇਹ ਸਾਡੀਆਂ ਮੰਗਾਂ ਜਲਦ ਤੋਂ ਜਲਦ ਮੰਨ ਕੇ ਸਾਨੂੰ ਸਕੂਲਾਂ ਵਿੱਚ ਤੋਰਿਆ ਜਾਵੇ। ਜੇਕਰ ਸਰਕਾਰ ਇਹਨਾਂ ਤੋਂ ਮੁਨਕਰ ਹੁੰਦੀ ਹੈ ਜਾਂ ਇਸ ਤੋਂ ਕਿਤੇ ਨਾ ਕਿਤੇ ਭੱਜਦੀ ਹੈ, ਤਾਂ ਅਸੀਂ ਆਪਦਾ ਸੰਘਰਸ਼ ਨੂੰ ਤਿੱਖਾ ਰੂਪ ਲਵਾਂਗੇ ਅਤੇ ਸਰਕਾਰ ਅੱਗੇ ਅਤੇ ਪ੍ਰਸ਼ਾਸਨ ਇੱਥੋਂ ਦਾ ਅਤੇ ਅਫਸਰਸ਼ਾਹੀ ਅੱਗੇ ਅਪੀਲ ਕਰਨੇ ਆ ਵੀ ਸਾਡੀਆਂ ਮੰਗਾਂ ਮੰਨ ਕੇ ਸਾਨੂੰ ਸਕੂਲਾਂ ਵਿੱਚ ਭੇਜਿਆ ਜਾਵੇ।
ਧਰਨੇ ਦਾ ਐਲਾਨ ਕਰ ਦਿੱਤਾ ਗਿਆ ਸੀ। ਤਾਂ ਸਾਡਾ ਜਿਹੜਾ ਅੱਜ ਸਿੱਖਿਆ ਮੰਤਰੀ ਦੀ ਕੋਠੀ ਦਾ ਘਿਰਾਓ ਦਾ ਐਕਸ਼ਨ ਸੀ, ਤੇ ਆਉਂਦਿਆਂ ਹੀ ਸਾਡੀ ਪ੍ਰਸ਼ਾਸਨ ਨੂੰ ਰੋਕਿਆ ਗਿਆ ਔਰ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਡਿਪਾਰਟਮੈਂਟ ਦੇ ਅਧਿਕਾਰੀ ਸਾਡੀ ਮੀਟਿੰਗ ਕਰਵਾਈ ਗਈ, ਜਿਸ ਤੋਂ ਸਾਡਾ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਇਹ ਆਸ਼ਵਾਸਨ ਦਵਾਇਆ ਗਿਆ ਕਿ ਜਿਹੜਾ ਵੀਰਵਾਰ ਤੱਕ ਤੁਹਾਡਾ ਜਿਹੜਾ ਹੈ ਪੋਰਟਲ ਓਪਨ ਕੀਤਾ ਜਾਏਗਾ। ਅਗਰ ਸਾਡਾ ਪਰਸੋਂ ਤੱਕ ਪੋਰਟਲ ਓਪਨ ਨਹੀਂ ਹੁੰਦਾ ਤਾਂ ਸਾਡੀ ਸਿੱਧੀ ਸਿੱਧੀ ਸਰਕਾਰ ਨੂੰ ਚੇਤਾਵਨੀ ਹੈ, ਉਸ ਤੋਂ ਬਾਅਦ ਸਾਡੇ ਜਿਹੜੇ ਆ ਗੁਪਤ ਐਕਸ਼ਨ ਹੋਣਗੇ ਔਰ ਉਸ ਵਿੱਚ ਕੋਈ ਵੀ ਜਾਨੀ ਮਾਨੀ ਨੁਕਸਾਨ ਹੁੰਦਾ ਹੈ, ਉਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਹੋਏਗਾ। ਅਸੀਂ